ਦੇਖੋ ਜੀ, ਪਹਿਲਾਂ ਤਾਂ ਮਾੜਾ ਜਿਹਾ ਜ਼ੂਮ ਕਰਕੇ ਦਿਖਾ ਕਿ ਐਂ ਲੱਗਦਾ ਹੈ ਕਿ ਕਿਵੇਂ ਜਿਹੜੀ ਹੈ ਜਲਾਲਾਬਾਦ ਦੀਆਂ ਸੜਕਾਂ ਸਮੁੰਦਰ ਬਣੀਆਂ। ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਦਾ ਘਰ ਹੈ ਸਾਹਮਣੇ ਤੇ ਘਰ ਦੇ ਬਾਹਰ ਖੜੇ ਆ। ਐਮਐਲਏ ਸਾਹਿਬ ਦੀ ਵੀਡੀਓ ਦੇਖ ਰਹੇ ਸੀਗੇ ਕਿ ਕਹਿੰਦੇ ਜੀ ਘੁਬਾਏ ਦੀ ਸੜਕ ਨਹੀਂ ਬਣਾਉਣੀ ਜਾਂ ਘੁਬਾਏ ਦੇ ਵਿੱਚ ਪਾਣੀ ਖੜਾ ਜਾਂ ਫਲਾਣਾ। ਠੀਕ ਹੈ, ਕੁਦਰਤੀ ਆਫਤ ਹੈ। ਜੇ ਤੁਹਾਡੇ ਜਿੱਥੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਉੱਥੋਂ ਦੀਆਂ ਸੜਕਾਂ ਨਹੀਂ ਤੁਸੀਂ, ਕਿਵੇਂ ਲੋਕ ਖੱਜਲ ਹੋ ਰਹੇ ਆ, ਕਿਵੇਂ ਮੋਟਰਸਾਈਕਲਾਂ ਤੇ ਵਿਚਾਰੇ ਗਰੀਬ ਲੋਕ ਆ। ਪਹਿਲਾਂ ਸਵੇਰੇ ਸਾਰਾ ਦਿਨ ਇੱਥੇ ਟਰੱਕ ਫਸਿਆ ਰਿਹਾ। ਖੋਖਲੇ ਵਾਅਦੇ ਤੇ ਦਾਅਵੇ ਨਾ ਕਰੋ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਇਕੀ ਕਾਰਨ ਕਿ ਤੁਸੀਂ ਕਿਹਾ ਸੀ 250 ਕਰੋੜ ਅਸੀਂ ਬਜਟ ਰੱਖਿਆ, ਡਰੇਨਾਂ ਸਾਫ਼ ਕਰਤੀਆਂ, ਨਹਿਰਾਂ ਸਾਫ਼ ਕਰਤੀਆਂ, ਸੇਮ ਨਾਲੇ ਸਾਫ਼ ਕਰਤੇ, ਬੰਨ੍ਹ ਪੱਕੇ ਕਰਤੇ, ਤੇ ਕਿਵੇਂ ਅੱਜ ਸਾਰਾ ਪੰਜਾਬ ਰੁੜ੍ਹਦਾ ਪਿਆ। ਬੱਕਰੀਆਂ, ਮੁਰਗੀਆਂ ਤੇ ਕੱਦੂ ਦੇ ਪੈਸੇ ਦੇਣ ਵਾਲੇ ਮੁੱਖ ਮੰਤਰੀ ਅੱਜ ਸਵਾਲਾਂ ਦਾ ਜਵਾਬ ਦੇਣ ਤੋਂ ਹੀ ਭੱਜਦੇ ਆ। ਤੇ ਆਹ ਵੇਖੋ ਐਮਐਲਏ ਸਾਹਿਬ ਦਾ, ਗੋਲਡੀ ਜੀ, ਮਾੜਾ ਜਿਹਾ ਆਪਦੇ ਘਰ ਦੇ ਕੋਲ ਕੋਈ ਵਰਮਾ ਵੁਰਮਾ ਲਾ ਦਿਓ, ਕੋਈ ਥੋੜਾ ਬਹੁਤਾ ਕੋਈ ਮੋਟਰ ਲਾ ਲੂ ਕੇ ਇੱਥੋਂ ਤੱਕ ਕਢਾ ਦਿਓ ਵੀ ਲੋਕ ਵਿਚਾਰੇ ਉਹ ਕਿਵੇਂ, ਉਹ ਵਿਚਾਰੀ ਭੈਣ ਕਿਵੇਂ ਮੈਨੂੰ ਲੱਗਦਾ ਸਕੂਟਰੀ ਚਲਾਈ ਆ, ਮੋਟਰਸਾਈਕਲ ਵਾਲੇ ਦੇਖੋ। ਥੋੜਾ ਜਿਹਾ ਅਸੀਂ ਜਲਾਲਾਬਾਦ, ਠੀਕ ਹੈ, ਇਕੱਲੀਆਂ ਫੋਟੋਆਂ ਦੇ ਵਿੱਚ ਅਸੀਂ ਗੱਲ ਨਾ ਕਰੀਏ। ਤੁਸੀਂ ਸਰਕਾਰ 'ਚ ਬੈਠੇ ਹੋ, ਤੁਸੀਂ ਆਪੋਜੀਸ਼ਨ 'ਚ ਨਹੀਂ ਹੋ, ਤੇ ਜੇ ਸਰਕਾਰ ਵਾਲਾ ਫਰਜ਼ ਨਿਭਾਓ। ਠੀਕ ਹੈ, ਜਿਹੜੇ ਐਮਪੀ ਦੇ ਕਰਤੱਵ ਹੁੰਦੇ ਆ, ਉਹ ਐਮਪੀ ਦੇ ਹੁੰਦੇ ਆ, ਜੋ ਘੁਬਾਇਆ ਸਾਹਿਬ ਨੂੰ ਕਰਨਾ ਚਾਹੀਦਾ ਉਹ।